ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅਸੀਂ ਅੱਜ ਖੜੇ ਜੀ ਢਿੱਲਵਾਂ ਵਾਲੀ ਨਹਿਰ ਦੇ ਉੱਤੇ, ਨਾਲ ਇੱਕ ਖੇਤ ਲੱਗਦਾ ਤੇ ਉੱਥੇ ਤੁਹਾਨੂੰ ਦਿਖਾਉਣੇ ਆ ਜੀ ਰੋਜ਼ ਰੋਜ਼ਾਂ ਦੀ ਢਾਣੀ, ਛੇ ਸੱਤ ਰੋਜ਼ ਹੈ। ਤੇ ਮੈਨੂੰ ਦਿਸੇ ਯਾਰ ਤੇ ਮੇਰਾ ਮਨ ਕੀਤਾ ਮੈਂ ਵੀਡੀਓ ਬਣਾਵਾਂ ਤੇ ਆਪਾਂ ਲਾਗੇ ਵੀਡੀਓ ਬਣਾਉਣ। ਤੇ ਤੁਸੀਂ ਦੇਖ ਸਕਦੇ ਆ ਵੀ ਸਾਹਮਣੇ ਇੱਕ ਬੈਠਾ ਤੇ ਬਾਕੀ ਸਾਰੇ ਖੜੇ ਹੀ ਆ ਹਨਾ। ਤੇ ਦੇਖੋ ਯਾਰ ਕਿੱਡੇ ਸੋਹਣੇ ਜਾਨਵਰ ਹੈ ਇਹ। ਆਪਣੇ ਪਹਿਲਾਂ ਹੁੰਦੇ ਸੀਗੇ ਤੇ ਲੋਕਾਂ ਨੇ ਇਹਨਾਂ ਦੀ ਜਿਹੜੀ ਸੀਗੀ ਹੋਂਦ ਨੂੰ ਖਤਮ ਹੀ ਕਰਤਾ ਸੀ ਆਪਣੇ ਇੱਧਰ। ਤੇ ਇਹ ਵਿਚਾਰੇ ਪਤਾ ਨਹੀਂ ਕਿੱਥੋਂ ਆਏ ਆ ਤੇ ਕਿਵੇਂ ਆਏ ਆ ਹਨਾ। ਤੇ ਪਰ ਹੁਣ ਇੱਥੇ ਸੱਤ ਅੱਠ ਦੇਖਣ ਨੂੰ ਮਿਲੇ ਆ ਤੇ ਹੋਰ ਵੀ ਹੋਣਗੇ। ਤੇ ਵਧੀਆ ਗੱਲ ਆ ਯਾਰ, ਇਹਨਾਂ ਦੀ ਰੱਖਿਆ ਕਰਿਆ ਕਰੋ, ਕਿਉਂਕਿ ਇਹ ਜਾਨਵਰ ਕਿਸ ਕੋਈ ਵੀ ਹੋਵੇ ਹਨਾ, ਤੇ ਉਹਨੂੰ ਰੱਬ ਨਾਲੋਂ ਜ਼ਿਆਦਾ ਬੰਦੇ ਦਾ ਆਸਰਾ ਹੁੰਦਾ। ਤੇ ਪਰ ਬੰਦੇ ਕੀ ਕਰਦੇ ਆ, ਆਪਾਂ ਨਹੀਂ ਸੋਚਦੇ। ਆਪਾਂ ਕੀ ਕਰਦੇ ਯਾਰ, ਇਹਨਾਂ ਨੂੰ ਮਾਰਤਾ ਜਾਂ ਇਹੋ ਜਿਹੇ ਹਰਕਤਾਂ ਕਰਦੇ ਹਨਾ। ਤੇ ਇਨਸਾਨ ਨੂੰ ਰੱਬ ਨੇ ਦਿਮਾਗ ਦਿੱਤਾ, ਇਹਨਾਂ ਨੂੰ ਨਹੀਂ ਦਿੱਤਾ ਗਾ। ਤੇ ਇਨਸਾਨ ਆਪਦੇ ਦਿਮਾਗ ਦਾ ਗਲਤ ਇਸਤੇਮਾਲ ਕਰਦਾ, ਕਿਉਂਕਿ ਅਸੀਂ ਪੁੱਠਾ ਸੋਚਦੇ ਹਾਂ ਤੇ ਮਾੜਾ ਕਰ ਬਹਿੰਦੇ ਹਨਾ। ਇਹਨਾਂ ਦੀ ਰੱਖਿਆ ਕਰਿਆ ਕਰੋ, ਵਾਹਣਾਂ ਦੇ ਵਿੱਚ ਪਾਣੀ ਵੀ ਯਾਰ ਦੂਜਾ ਖੇਲਾਂ ਦੇ ਵਿੱਚ ਰੱਖਿਆ ਕਰੋ, ਕਿਉਂਕਿ ਇਹ ਵਿਚਾਰੇ ਆ ਗਰਮੀ ਹੈਗੀ ਆ, ਇਹਨਾਂ ਨੂੰ ਲੋੜ ਪਾਣੀ ਪੀਣ ਦੀ, ਪਾਣੀ ਪੀ ਲਿਆ ਕਰਨਗੇ। ਤੇ ਬਾਕੀ ਕਰਿਆ ਕਰੋ ਯਾਰ ਇਹਨਾਂ ਦੀ ਰੱਖਿਆ। ਤੇ ਅਸੀਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਤਾਂ ਕਰ ਰਹੇ ਹਾਂ ਕਿਉਂਕਿ ਸਾਨੂੰ ਲੱਗਾ ਯਾਰ ਵੀ ਇਹ ਵੀਡੀਓ ਸਾਂਝੀ ਕਰਨੀ ਚਾਹੀਦੀ ਹੈ ਹਨਾ। ਤੇ ਬਾਕੀ ਦੇਖ ਸਕਦੇ ਆ ਤੁਸੀਂ ਇਸ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਨਾ। ਤੇ ਬਾਕੀ ਤੁਸੀਂ ਜਾਨਵਰ ਦੇਖ ਸਕਦੇ ਆ, ਵਿਚਾਰੇ ਡਰਦੇ ਬਹੁਤ ਆ ਇਹ, ਤੇ ਡਰ ਜਾਂਦੇ ਆ ਜਦੋਂ ਆਪਾਂ ਇਹਨਾਂ ਦੇ ਨੇੜੇ ਜਾਂਦੇ ਆ ਹਨਾ। ਤੇ ਦੇਖਦੇ ਆ ਨੇੜੇ, ਕੋਸ਼ਿਸ਼ ਕਰਦੇ ਆ ਨੇੜੇ ਜਾਣ ਦੀ, ਜੇ ਇਹ ਖੜੇ ਰਹੇ ਤਾਂ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਖੜੇ ਰਹਿਣਗੇ, ਇਹਨਾਂ ਨੇ ਉਦੋਂ ਹੀ ਭੱਜ ਪੈਣਾ। ਤੇ ਦੇਖੋ ਆਪਾਂ ਨੇੜੇ ਜਾਣ ਦੀ ਕੋਸ਼ਿਸ਼ ਤਾਂ ਕਰਦੇ ਆ ਇਹਨਾਂ ਦੇ ਹਨਾ। ਤੇ ਚਲੋ ਜੀ, ਕੋਸ਼ਿਸ਼ ਦੇ ਨੇੜੇ ਗਏ ਇਹਨਾਂ ਦੇ, ਤੇ ਹਜੇ ਤਾਂ ਖੜੇ ਹੀ ਆ, ਪਰ ਹੋ ਸਕਦਾ ਇਹ ਤੁਰ ਪੈਣ ਹਨਾ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਿਚਾਰ ਤੇ ਕਿੱਦਾਂ ਦੀ ਲੱਗੀ ਵੀਡੀਓ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੋ। ਤੇ ਖੜੇ ਆ, ਡਰੇ ਡਰੇ ਹੋਏ ਜੇ ਖੜੇ ਆ ਨਾ, ਡਰਦਾ ਜਾਨਵਰ ਬਹੁਤ ਹੁੰਦਾ ਇਹ।